ਇਹ ਫੈਲੋ ਪਿੰਡ ਆ?
ਫੈਲੋਕੇ।
ਫੇਲੋਕੇ?
ਹਾਂਜੀ, ਹਾਂਜੀ।
ਫੈਲੋਕੇ ਕਿ ਫੇਲੋਕੇ?
ਫੇਲੋਕੇ। ਫੇਲੋਕੇ।
ਫੇਲੋਕੇ।
ਫੱਫੇ ਨੂੰ ਲਾਵਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤਰਨਤਾਰਨ ਸਾਹਿਬ ਜ਼ਿਲ੍ਹਾ ਪਿੰਡ ਫੇਲੋਕੇ ਪਹੁੰਚੇ ਹਾਂ, ਜਿੱਥੇ ਦੇ ਗੁਰਪ੍ਰੀਤ ਕੌਰ, ਪੁੱਤਰੀ ਡਾਕਟਰ ਮਨਮੋਹਨ ਸਿੰਘ। ਸਾਰਿਆਂ ਨੂੰ ਪਤਾ ਲੱਗਿਆ ਹੋਣਾ ਸੋਸ਼ਲ ਮੀਡੀਆ ਦੇ ਰਾਹੀਂ ਕਿ ਪਿਛਲੇ ਦਿਨੀਂ ਗੁਰਪ੍ਰੀਤ ਕੌਰ ਹੋਣਾਂ ਨੇ ਇੱਕ ਇਮਤਿਹਾਨ ਦੇਣਾ ਸੀ, ਜਿਹਦੇ ਵਿੱਚ ਉਹ ਜੱਜ ਦੀ ਸਟੱਡੀ ਕਰ ਰਹੇ ਸੀ।
ਹਾਂਜੀ।
ਹਾਂ, ਉੱਥੇ ਕੀ ਹੁੰਦਾ ਹੈ ਜੀ, ਕੋਈ ਗਾਈਡਲਾਈਨ ਨਹੀਂ, ਕੋਈ ਕੁਛ ਨਹੀਂ, ਰੋਕ ਦਿੱਤਾ ਜਾਂਦਾ ਕਿ ਤੁਸੀਂ ਕੜਾ ਪਾਇਆ ਹੋਇਆ, ਤੁਸੀਂ ਕਿਰਪਾਨ ਪਾਈ ਹੋਈ ਹੈ। ਨਾ ਤਾਂ ਅਸੀਂ ਕੜੇ ਨਾਲ ਬੰਦਾ ਮਾਰ ਦਿੱਤਾ ਹੈ ਤੇ ਨਾ ਅਸੀਂ ਮਾਰਨ ਚੱਲੇ ਸੀ, ਨਾ ਕਿਰਪਾਨ ਮਾਰਨ ਚੱਲੇ ਸੀਗੇ। ਇਹ ਸਾਨੂੰ ਕਾਨੂੰਨ ਦੇ ਵਿੱਚ ਜਿਹੜੀ ਗੁਰੂ ਸਾਹਿਬ ਨੇ ਪੰਜ ਕਕਾਰ ਸਿੱਖ ਨੂੰ ਦਿੱਤੇ ਨੇ, ਉਹਨਾਂ ਪੰਜਾਂ ਕਕਾਰਾਂ ਦਾ ਸਤਿਕਾਰ ਕਰਦਿਆਂ ਭਾਰਤੀ ਸੰਵਿਧਾਨ ਨੇ ਵੀ ਸਿੱਖ ਨੂੰ ਆਗਿਆ ਦਿੱਤੀ ਹੋਈ ਹੈ, ਰਾਈਟਸ ਦਿੱਤੇ ਹੋਏ ਨੇ ਕਿ ਤੁਸੀਂ ਕਿਰਪਾਨ ਪਾ ਕੇ ਕਿਤੇ ਵੀ ਜਾ ਸਕਦੇ ਹੋ। ਔਰ ਇਸ ਕਿਰਪਾਨ ਨੂੰ ਜੇ ਕਿਤੇ ਬਾਹਰ ਦੇਸ਼ਾਂ 'ਚ, ਵਿਦੇਸ਼ਾਂ 'ਚ ਕਿਸੇ ਨੇ ਰੋਕਿਆ ਤੇ ਭਾਰਤੀ ਸਰਕਾਰ ਦਾ ਉੱਥੇ ਫਰਜ਼ ਬਣਦਾ ਸੀ, ਔਰ ਇਹ ਕਿਤੇ ਨਾ ਕਿਤੇ ਕਰਦੇ ਵੀ ਰਹੇ ਆ, ਵੀ ਇਹ ਜਿਹੜੀ ਸਾਡੇ ਸਿੱਖ ਕੌਮ ਹੈ, ਪੰਥ ਹੈ, ਇਹਨਾਂ ਦੀ ਕਿਰਪਾਨ, ਕੜਾ, ਦਸਤਾਰ, ਪੰਜ ਕਕਾਰਾਂ ਤੇ ਕਿਸੇ ਕਿਸਮ ਦਾ ਕਿੰਤੂ ਨਾ ਕੀਤਾ ਜਾਏ। ਔਰ America, Canada, England, New Zealand, Australia, ਜਿਹਨੂੰ ਤੁਸੀਂ ਫਾਈਵ ਆਈਜ਼ ਵਰਲਡ ਵੀ ਕਹਿੰਦੇ ਹੋ, ਜਾਂ ਹੋਰ ਦੇਸ਼ ਵੀ ਨੇ, ਉਹਨਾਂ ਵਿੱਚ ਵੀ ਸਾਨੂੰ ਕਿਰਪਾਨ ਪਾ ਕੇ ਜਾਣ ਦੀ ਆਗਿਆ ਹੈ। ਇੱਥੋਂ ਤੱਕ ਕਿ ਕਿਰਪਾਨ ਤੇ ਕੜਾ, ਮੈਂ ਵੀ ਵਿਦੇਸ਼ਾਂ 'ਚ ਜਾਂਦਾ ਹਾਂ, ਵਾਈਟ ਹਾਊਸ, ਏਅਰਪੋਰਟ, ਹਵਾਈ ਅੱਡੇ, ਅਦਾਲਤਾਂ, ਸੁਪਰੀਮ ਕੋਰਟ, ਮੈਨੂੰ ਸਾਰੇ ਜਾਣ ਦਾ ਮੌਕਾ ਮਿਲਿਆ। ਮੈਨੂੰ ਨਹੀਂ ਕਦੀ ਕਿਸੇ ਨੇ ਕਿਹਾ ਵੀ ਤੁਸੀਂ ਆਪਣੀ ਆਹ ਕਿਰਪਾਨ ਦਿਖਾਓ ਜਾਂ ਤੁਸੀਂ ਆਹ ਕੜਾ ਲਾਹ ਕੇ ਜਾਓ, ਮਤਲਬ ਕੋਈ ਨਹੀਂ ਜੀ। ਜੇ ਬਾਹਰੀ ਦੇਸ਼ ਸਾਡੇ ਕਕਾਰਾਂ ਦੀ ਕਦਰ ਨੂੰ ਸਮਝ ਕੇ ਇਹ ਕਹਿੰਦੇ ਨੇ ਕਿ ਸਿੱਖ ਸਿਰ ਤਾਂ ਦੇ ਸਕਦਾ ਹੈ, ਪਰ ਉਹ ਆਪਣੇ ਕਕਾਰ ਨਹੀਂ ਛੱਡ ਸਕਦਾ। ਇਹ ਗੁਰੂ ਦੇ ਦਿੱਤੇ ਹੋਏ ਚਿੰਨ੍ਹ ਨੇ ਔਰ ਇਹ ਮਨੁੱਖੀ ਅਧਿਕਾਰਾਂ ਲਈ, ਰਾਖੀ ਲਈ, ਡਿਫੈਂਸ ਲਈ ਦਿੱਤੇ ਹੋਏ ਨੇ, ਨਾ ਕਿ ਕਿਸੇ ਮਾਰਨ ਨੂੰ ਦਿੱਤੇ ਹੋਏ ਆ। ਜਿਹਦੀ ਗੱਲ ਕਾਨੂੰਨ ਦੇ ਵਿੱਚ ਸਾਨੂੰ ਰਾਈਟ ਮਿਲੇ ਨੇ, ਸਾਡੇ ਗੁਰੂ ਨੇ ਸਾਨੂੰ ਦਾਤ ਦਿੱਤੀ ਹੈ, ਸਾਨੂੰ ਜਾਨ ਤੋਂ ਪਿਆਰੀ ਹੈ, ਤੇ ਫਿਰ ਉਹ ਕਿਹੜੇ ਕਾਨੂੰਨ ਤਹਿਤ ਰਾਜਸਥਾਨ ਗਈ ਇਸ ਬੱਚੀ ਨੂੰ ਉਸ ਵਕਤ ਦੇ ਜਿਹੜਾ ਨਿਜ਼ਾਮ ਸੀ, ਪ੍ਰਬੰਧਕੀ ਢਾਂਚਾ ਸੀ, ਕਿਸ ਆਧਾਰ ਤੇ ਗੁਰਪ੍ਰੀਤ ਨੂੰ ਕਹਿ ਦਿੱਤਾ ਕਿ ਤੂੰ ਪੇਪਰ ਨਹੀਂ ਦੇ ਸਕਦੀ, ਤੂੰ ਅੰਦਰ ਨਹੀਂ ਜਾ ਸਕਦੀ, ਕਿਰਪਾਨ ਪਾਈ ਹੈ, ਕੜਾ ਪਾਇਆ? ਇਹ ਕਿਹੜਾ ਕਾਨੂੰਨ ਸੀ ਤੇ ਕਿੱਥੇ ਗਾਈਡਲਾਈਨ ਦਿੱਤੀ ਸੀ ਇਹਦੇ ਪੇਪਰ 'ਚ ਵੀ ਆਹ ਚੀਜ਼ਾਂ ਸ਼ਰਤਾਂ ਪੂਰੀਆਂ ਕਰਕੇ ਆਇਓ? ਏਅਰਪੋਰਟ ਤੇ ਜਾਂਦੇ ਹੋ, ਗਾਈਡਲਾਈਨ ਦਿੱਤੀ ਹੋਈ ਹੈ, ਹਾਈ ਕੋਰਟ ਜਾਣਾ, ਗਾਈਡਲਾਈਨ ਦਿੱਤੀ, ਇੱਥੇ ਨਹੀਂ ਦਿੱਤੀ ਹੋਈ। ਪਰ ਜਿਹੜੀ ਗਾਈਡਲਾਈਨ ਸੀ ਉਹ ਸੀ ਕਿ ਕਿਰਪਾਨ ਪਾ ਕੇ ਜਾ ਸਕਦਾ ਹੈ। ਜਿਹੜੀ ਗਾਈਡਲਾਈਨ ਹੈ ਹੀ ਨਹੀਂ, ਉਹਨੂੰ ਉਹਦੀ ਦੁਰਵਰਤੋਂ ਕਰਕੇ ਗੈਰ ਕਾਨੂੰਨੀ ਢੰਗ ਨਾਲ ਇਸ ਬੱਚੀ ਨੂੰ ਉੱਥੋਂ ਬਾਹਰ ਕਰ ਦਿੱਤਾ, ਜਲੀਲ ਕੀਤਾ ਗਿਆ। ਫਿਰ ਉਹਦਾ ਹੁਣ ਪੇਪਰ ਜਿਹੜਾ ਸੀ ਉਹ ਰਹਿ ਗਿਆ। ਇਹਦਾ ਮਤਲਬ ਕੇਂਦਰ ਸਰਕਾਰ ਜਾਂ ਇੱਥੇ ਦਾ ਸਿਸਟਮ ਕਾਨੂੰਨ ਨੂੰ ਮੰਨਦਾ ਹੀ ਨਹੀਂ, ਗੈਰ ਕਾਨੂੰਨੀ ਕੰਮ ਕਰਦੇ ਹੋ ਤੁਸੀਂ, ਆਪਣੇ ਸੰਵਿਧਾਨ ਤੋਂ ਤੁਸੀਂ ਆਪ ਹੀ ਬਾਗੀ ਹੋ। ਕੀ ਸਾਨੂੰ ਤੁਸੀਂ ਦੋ ਨੰਬਰ ਦੇ ਸ਼ਹਿਰੀ ਸਮਝਦੇ ਹੋ? ਕੀ ਸਿੱਖਾਂ ਨੂੰ ਤੁਸੀਂ ਗੁਲਾਮੀ ਦਾ ਅਹਿਸਾਸ ਕਰਾ ਰਹੇ ਹੋ? ਕੀ ਤੁਸੀਂ ਸਿੱਖਾਂ ਨੂੰ ਜਲੀਲ ਕਰਦੇ ਹੋ? ਕੀ ਤੁਸੀਂ ਚਾਹੁੰਦੇ ਹੋ ਕਿ ਸਿੱਖ ਬੱਚੇ ਜਿਹੜੇ ਨੇ ਉਹ ਜੱਜ ਬਣਨੇ ਨਹੀਂ ਚਾਹੀਦੇ, ਉਹ ਜੱਜ ਦੀ ਕੁਰਸੀ ਤੇ ਨਹੀਂ ਚਾਹੀਦੇ? ਚੇਤਾ ਰੱਖਿਓ, ਜੱਜ ਦੀ ਕੁਰਸੀ ਤੇ ਜੇ ਸਿੱਖ ਬਹਿੰਦਾ ਹੈ ਤੇ ਸਰਬੱਤ ਦਾ ਭਲਾ ਤੇ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਸਭੇ ਸਾਂਝੀਵਾਲ ਸਦਾਇਨ। ਉੱਥੇ ਬਿਨਾਂ ਕਿਸੇ ਨਸਲੀ ਭੇਦ ਭਾਵ ਦੇ ਲਾਅ ਐਂਡ ਆਰਡਰ ਮੁਤਾਬਕ ਫੈਸਲੇ ਹੁੰਦੇ ਨੇ। ਤੇ ਜੇ ਤੁਸੀਂ ਕੱਟੜਪੰਥੀਆਂ ਵਾਲਾ ਕੰਮ ਕਰਕੇ ਕਰ ਰਹੇ ਹੋ ਤੇ ਇਹਦੀ ਅਸੀਂ ਨਿਖੇਧੀ ਕਰਦੇ ਹਾਂ, ਮਾੜੀ ਗੱਲ ਹੈ। ਔਰ ਉਦੋਂ ਬਾਅਦ ਅਸੀਂ ਗੁਰਪ੍ਰੀਤ, ਡਾਕਟਰ ਮਨਮੋਹਨ ਸਿੰਘ ਹੋਣੀਂ ਇਸ ਪਰਿਵਾਰ ਦੇ ਨਾਲ ਖੜ੍ਹੇ ਹਾਂ। ਔਰ ਕਿੰਨੀਆਂ ਕੁ ਗੁਰਪ੍ਰੀਤ ਕੌਰ ਦੀ ਬਲੀ ਲੈ ਲਈ ਗਈ, ਕਕਾਰਾਂ ਨੂੰ ਮੋਹਰਾ ਬਣਾ ਕੇ ਤੇ ਜੱਜ ਦੀ ਕੁਰਸੀ ਤੱਕ ਜਾਣ ਤੋਂ ਰੋਕਿਆ। IAS, IPS lobby ਚ ਅੱਜ ਸਿੱਖ ਬੱਚੇ ਇਸੇ ਕਰਕੇ ਨਹੀਂ ਦਿਸਦੇ, ਕਾਰਨ ਉਹਨਾਂ ਦੇ ਕੜੇ ਤੇ ਕਿਰਪਾਨਾਂ ਇਹਨਾਂ ਨੂੰ ਚੁਭਣ ਲੱਗ ਗਏ ਆ। ਤੇ ਜਿਸ ਦਿਨ ਇਹ ਕੜੇ, ਕਿਰਪਾਨਾਂ, ਦਸਤਾਰਾਂ ਪੰਜਾਬ ਚੋਂ ਖਤਮ ਹੋ ਗਈਆਂ, ਤੁਸੀਂ ਸੋਚਦੇ ਹੋ ਕਿ ਪੰਜਾਬ ਖਤਮ ਕਰ ਦਿਆਂਗੇ। ਇਹ 700 ਸਾਲ ਦੀ ਗੁਲਾਮੀ ਗਲੋਂ ਲਾਹ ਕੇ ਭਾਰਤ ਨੂੰ ਆਜ਼ਾਦੀ ਦਾ ਨਿੱਘ ਇਹਨਾਂ ਨੇ ਦਿੱਤਾ। ਤੇ ਜੇ ਦੁਬਾਰੇ ਨਿਕਲ ਗਈਆਂ ਤੇ ਉਹ ਵੀ ਦਿਨ ਦੂਰ ਨਹੀਂ ਜਿੱਦਣ 700 ਸਾਲ ਵਾਲੀ ਗੁਲਾਮੀ ਦੁਬਾਰਾ ਤੁਹਾਡੇ ਗਲ 'ਚ ਮੁੜ ਹੋਵੇਗੀ। ਸਾਨੂੰ ਤਾਂ ਤੁਸੀਂ ਪਾਈ ਬੈਠੇ ਹੋ। ਇੱਥੇ ਮੈਂ ਵੀ ਕਹਾਂਗਾ ਕਿ ਜਿੱਥੇ PIL ਦੇ ਵਿੱਚ ਅਸੀਂ ਖੁਦ ਆਪਣੇ ਲੀਗਲ ਸੈੱਲ ਰਾਹੀਂ ਹਾਈ ਕੋਰਟ, ਸੁਪਰੀਮ ਕੋਰਟ ਤੱਕ ਐਜੂਕੇਸ਼ਨ ਵਿਭਾਗ ਆਲ ਇੰਡੀਆ ਨੂੰ ਪਾਰਟੀ ਬਣਾਵਾਂਗੇ ਕਿ ਕਾਨੂੰਨ ਰਾਈਟ ਦੇ ਰਿਹਾ ਤੇ ਤੁਸੀਂ ਕਿਸ ਆਧਾਰ ਤੇ ਸਾਡੇ ਬੱਚਿਆਂ ਨੂੰ ਰੋਕ ਰਹੇ ਹੋ ਕਿਰਪਾਨ ਪਾਉਣ ਤੋਂ, ਕੜਾ ਪਾਉਣ ਤੋਂ, ਦਸਤਾਰ ਸਜਾਉਣ ਤੋਂ? ਇਹ ਕਿੱਥੋਂ ਦੇ ਕਾਨੂੰਨ ਨੇ? ਪੁੱਛਿਆ ਜਾਏਗਾ ਉਹਨਾਂ ਨੂੰ ਬਕਾਇਦਾ ਪਾਰਟੀ ਬਣਾ ਕੇ। ਇੱਕ ਮੈਂ ਸੁਝਾਅ ਵੀ ਦਿਆਂਗਾ ਕਿ ਗੁਰਪ੍ਰੀਤ ਕੌਰ, ਤੁਹਾਨੂੰ ਉਹਨਾਂ ਨੇ ਜੱਜ ਦੀ ਕੁਰਸੀ ਤੋਂ ਜਾਣ ਤੋਂ ਰੋਕਿਆ ਤੇ ਰੋਕਣ ਵਾਲਿਆਂ ਦਾ ਜਿਹੜਾ ਹੁਕਮ ਸੀ ਸ਼ਾਇਦ ਤਿੰਨ ਪੜ੍ਹੇ ਲੀਡਰਾਂ ਦਾ ਚੱਲਿਆ, ਲਾਅ ਐਂਡ ਆਰਡਰ ਦਾ ਨਹੀਂ। ਜੇ ਹੁੰਦਾ ਤੇ ਫਿਰ ਇਹ ਨਹੀਂ ਸੀ ਹੋਣਾ। ਤੇ ਗੁਰਪ੍ਰੀਤ ਕੌਰ ਨੂੰ ਵੀ ਇਹ ਫੈਸਲਾ ਲੈਣਾ ਹੋਊ ਕਿ ਜਿੱਥੇ ਕਾਨੂੰਨ ਬਣਦੇ ਆ, ਵਿਧਾਨ ਸਭਾ, ਲੋਕ ਸਭਾ, ਕਿਉਂ ਨਾ ਹੋਵੇ, ਸਾਨੂੰ ਉੱਥੋਂ ਰੋਕਿਆ, ਅਸੀਂ ਵਿਧਾਨ ਸਭਾ ਜਿੱਤ ਕੇ ਅਸੀਂ ਕਾਨੂੰਨ ਬਣਾਉਣ ਉੱਥੇ ਜਾਵਾਂਗੇ। ਤਿੰਨ ਪੜ੍ਹੇ ਲੀਡਰ ਰਹਿਣਗੇ ਤਾਂ ਇਹੀ ਹੋਊ। ਤੇ ਜਿਸ ਦਿਨ ਗੁਰਪ੍ਰੀਤ ਕੌਰ ਵਰਗੀਆਂ ਬੱਚੀਆਂ ਉੱਥੇ ਚੱਲ ਜਾਣਗੀਆਂ, ਉਦਣ ਲਾਅ ਐਂਡ ਆਰਡਰ ਦੀ ਗੱਲ ਹੋਊ, ਜਮਹੂਰੀਅਤ ਦੀ ਗੱਲ ਹੋਊ, ਸੰਵਿਧਾਨ ਕਾਨੂੰਨ ਦੀ ਗੱਲ ਹੋਊ, ਸਾਂਝੀਵਾਲਤਾ ਦੀ ਗੱਲ ਹੋਊ, ਹੱਕਾਂ ਦੀ ਗੱਲ ਹੋਊ। ਤੇ ਮੈਂ ਸਿੱਖ ਜਥੇਬੰਦੀਆਂ ਨੂੰ ਅਪੀਲ ਕਰਦਾ, ਤੁਸੀਂ ਕਹੋਗੇ ਵਡਾਲੇ ਨੇ ਆਪਣੇ ਵੱਲੋਂ ਐਲਾਨ ਕਰਤਾ, ਮੈਂ ਨਹੀਂ ਕਰਦਾ। ਸਾਰੇ ਸਿੱਖ ਪੰਥ ਨੂੰ ਅਪੀਲ ਕਰਦਾ ਕਿ ਜਿਹੜੀ ਇੱਥੇ ਆ ਚੋਣ ਹੋਣੀ, ਮੈਨੂੰ ਪਤਾ ਨਹੀਂ ਉਹ ਤਰੀਕ ਹੈਗੀ ਆ ਕਿ ਕਾਗਜ਼ ਭਰਨ ਦੀ ਲੰਘ ਗਈ।
ਆ ਜਿਹੜੀ ਇੱਥੇ ਜਿਮਨੀ ਚੋਣ ਹੋਣੀ ਹੈ ਤਰਨਤਾਰਨ ਸਾਹਿਬ, ਜੇ ਉਹਦੇ 'ਚ ਸਮਾਂ ਹੈ ਤੇ ਮੇਰੇ ਵੱਲੋਂ ਸੁਝਾਅ ਹੈ ਕਿ ਗੁਰਪ੍ਰੀਤ ਕੌਰ ਉਹ ਕਾਗਜ਼ ਭਰੇ, ਅਸੀਂ ਇਹਨੂੰ ਜਿਤਾ ਕੇ ਵਿਧਾਨ ਸਭਾ 'ਚ ਭੇਜੀਏ ਤਾਂ ਕਿ ਇਹ ਦੱਸ ਸਕੇ ਕਾਨੂੰਨ ਕਿਹਨੂੰ ਕਹਿੰਦੇ ਆ, ਕਾਨੂੰਨ ਲਾਗੂ ਕਿਵੇਂ ਹੁੰਦੇ ਆ ਤੇ ਕਾਨੂੰਨ ਲੋਕਾਂ ਲਈ ਸੇਫਟੀ ਕਿਵੇਂ ਹੈ ਤੇ ਕਾਨੂੰਨ ਸਿਰ ਫਿਰਿਆਂ ਲਈ ਸਕੰਜਾ ਕਿਵੇਂ ਹੈ। ਇਹ ਤਾਂ ਦੱਸਿਆ ਜਾ ਸਕਦਾ ਹੈ, ਉਹਦੇ ਤੋਂ ਬਿਨਾਂ ਕੋਈ ਹੱਲ ਨਹੀਂ। ਇਸ ਲਈ ਗੁਰਪ੍ਰੀਤ ਕੌਰ ਜੀ, ਤੁਹਾਨੂੰ ਅੱਗੇ ਫਾਈਟ ਕਰਨੀ ਹੋਊਗੀ। ਇਹ ਨਹੀਂ ਕਿ ਅਸੀਂ ਜੱਜ ਦੀ ਕੁਰਸੀ ਨੂੰ ਠੋਕਰ ਮਾਰੀ, ਨਹੀਂ, ਅਸੀਂ ਪਹੁੰਚਣਾ ਹੈ, ਅਸੀਂ ਪਹੁੰਚਾਉਣਾ ਵੀ ਹੈ। ਅਸੀਂ ਚਾਹਾਂਗੇ ਕਿ ਜਿੰਨੇ ਗੁਰੂ ਪੰਥ ਮਾਨਵਤਾ ਨੂੰ ਪਿਆਰ ਕਰਨ ਵਾਲੇ, ਲਾਅ ਐਂਡ ਆਰਡਰ ਨੂੰ, ਜਮਹੂਰੀਅਤ, ਸੰਵਿਧਾਨ, ਕਾਨੂੰਨ ਨੂੰ ਜਿਉਂਦਾ ਰੱਖਣ ਵਾਲੇ ਲੋਕ ਨੇ, ਉਹ ਜ਼ਰੂਰ ਅੱਗੇ ਆਉਣ ਤੇ ਇਹ ਨਵੀਂ ਪਨੀਰੀ ਦਾ ਅੱਗੇ ਆਉਣਾ ਬਹੁਤ ਜ਼ਰੂਰੀ ਹੈ। ਗੁਰੂ ਕਿਰਪਾ ਕਰੇ, ਅਸੀਂ ਅਰਦਾਸ ਕਰਦੇ ਹਾਂ, ਇਹ ਜਿਹੜਾ ਗੁਰਪ੍ਰੀਤ ਕੌਰ ਨੇ ਹੌਸਲਾ ਵਿਖਾਇਆ, ਮੇਰਾ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਾਡੀ ਅਰਦਾਸ ਹੈ, ਸਤਿਗੁਰੂ ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਉਣ ਦੀ ਸਮਰੱਥਾ ਦੇਈਂ। ਡਾਕਟਰ ਮਨਮੋਹਨ ਸਿੰਘ ਹੋਣੀਂ ਖੁਦ ਗੁਰਸਿੱਖ ਪਰਿਵਾਰ ਹੈ, ਭੈਣ ਜੀ ਹੋਣੀਂ, ਸਤਿਗੁਰ ਸਭ ਨੂੰ ਚੜ੍ਹਦੀ ਕਲਾ ਬਖਸ਼ਣ, ਸਿਹਤਯਾਬੀਆਂ ਪਿਆਰ ਬਖਸ਼ਣ ਤੇ ਸਿੱਖ ਪੰਥ ਇਸ ਬੱਚੀ ਨੂੰ ਇਹਨਾਂ ਨੇ ਸਿਰ ਫਿਰਿਆਂ ਨੇ ਜੱਜ ਦੀ ਕੁਰਸੀ ਤੋਂ ਰੋਕਿਆ ਹੈ, ਅਸੀਂ ਜੱਜ ਭਰਤੀ ਕਰਨ ਵਾਲਿਆਂ ਦੀ ਕੁਰਸੀ ਤੱਕ ਪਹੁੰਚਾ ਦਈਏ। ਮਜ਼ਾ ਉਸ ਗੱਲ 'ਚ, ਖਾਲਸੇ ਦੀ ਉਹ ਗੱਲ ਪੂਰੀ ਕਰਨੀ ਸਾਡਾ ਫਰਜ਼ ਬਣਦਾ ਹੈ। ਗੁਰਪ੍ਰੀਤ ਕੌਰ ਅੱਜ ਫੈਸਲਾ ਲੈ ਲਵੇ, ਕੱਲ੍ਹ ਲੈ ਲਵੇ, ਅਸੀਂ ਦਰਵਾਜ਼ੇ ਖੋਲ੍ਹ ਕੇ ਉਡੀਕਾਂਗੇ ਕਿ ਸਾਡਾ MLA, MP Gurpreet ਕਦੋਂ ਬਣ ਕੇ ਆਉਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।